ਮੈਮ ਅਧੁਰ ਜਾਨ ਆ ਰਿਹਾ ਹੈਗਾ ਲਗਾਤਾਰ ਬੀਜਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦਿਖਦੇ ਸੁਰੂ ਜਾਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰੀ ਫੇਰ ਇਹ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾ ਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਹੈ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਕਾ ਅਸਰ ਦੇਖਦੇ ਹਾਂ ਜੀ ਇਸ ਦਾ ਬਹੁਤ ਅਸਰ ਪਊਗਾ ਉਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ 'ਚ ਖਰਚ ਲਿਆ ਆਪਣੀ ਪਾਕੀ ਤੇ ਖਰਚ ਲਿਆ ਇਸ ਤੇ ਵੀ ਰੋਕ ਪਏ ਸਾਬ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਜੋ ਕਿ ਤੁਹਾਨੂੰ ਦੇਖਦੇ ਹੋ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਰਦੇ ਆ ਕਦੇ ਕਦੇ ਡਾਊਨ ਮਾਲ ਕੀ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈ ਕਾਫੀ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕੱਟ ਕੇ ਦਿੰਦੇ ਨੇ ਨਾਂਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੁਆਇਸ ਕਰਨਗੇ